ਮੁਰਿਦ ਹਰ ਕੋਈ ਬਣ ਜਾਂਦਾ ਹੈ ਆਪਣੇ ਪਰ ਪੀਰ ਦਾ ਆਸ਼ਿਕ ਕੋਈ ਕੋਈ ਹੁੰਦਾ ਹੈ ਜਿਹੜੇ ਆਸ਼ਿਕ ਬੈਠੇ ਨੇ ਜਿਹੜਾ ਹੱਥ ਘੜੇ ਕਰਿਓ ਜਿਹੜੇ ਸਰਕਾਰ ਨੂੰ ਮੁਹੱਬਤ ਕਰਦੇ ਨੇ ਅਰੇ ਉਹ ਵਿਰਲੇ-ਵਿਰਲੇ ਹੁੰਦੇ ਨੇ ਜਿਹੜਾ ਆਪਣਾ ਤਨ ਮਨ ਆਪਣੇ ਮੁਰਸ਼ਿਦ ਦੇ ਲੇਖੇ ਲਾ ਦਿੰਦੇ ਨੇ ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਝ ਮਰਤਬਾ ਚਾਹੇ ਤਾਂ ਨਾ ਖਾਕਮੇ ਮਿਲ ਕੇ ਗੁਲੇ ਗੁਜ਼ਾਰ ਹੁੰਦਾ ਹੈ ਆਪਣੇ ਆਪ ਨੂੰ ਮਿਟਾਉਣਾ ਪੈਂਦਾ ਹੈ ਅਰੇ ਹਜ਼ਰਤ ਮੀਰਾ ਗੌਸ ਪਾਕ ਸਰਕਾਰ ਦੇ ਮੁਰੀਦ ਹੋਏ ਨੇ ਹਜ਼ਰਤ ਯੂਸਫ ਮਿਸਰੀ ਗੱਲ ਸੁਣਨ ਵਾਲੀ ਆ ਜਰਾ ਮੈਂ ਗੁਜ਼ਾਰਿਸ਼ ਕਰਾਂਗਾ ਜਿੰਨੇ ਵੀ ਸੇਵਾਦਾਰ ਮੇਰੇ ਵੀਰ ਚਾਹ ਵਰਤਾਰੇ ਨੇ ਜਾਂ ਪਾਣੀ ਵਰਤਾਰੇ ਨੇ ਇਹਨਾਂ ਨੂੰ ਗੁਜ਼ਾਰਿਸ਼ ਹੈ ਤੁਸੀਂ ਵਰਤਾਓ ਪਰ ਆਡੀਅנס ਨੂੰ ਖਾਸ ਕਰਕੇ ਕਿ ਬੜੇ ਡਿਸਪਲਿਨ ਦੇ ਨਾਲ ਸਾਰਿਆਂ ਨੇ ਬੜੇ ਆਨੰਦ ਦੇ ਨਾਲ ਤੁਸੀਂ ਮਹਿਫਲ ਦਾ ਆਨੰਦ ਮਾਣਨਾ ਮੈਂ ਸਿਰਫ ਤੁਹਾਡੀ ਤਵੱਜੋ ਚਾਹੀਦੀ ਹੈ ਮੈਨੂੰ ਗੱਲ ਵੀ ਤਦੀ ਪੱਲੇ ਪੈਂਦੀ ਹੁੰਦੀ ਹੈ ਪੀਰ ਦਾ murid ਹਰ ਕੋਈ ਬਣ ਜਾਂਦਾ ਹੈ ਇੱਕ ਮੀਰਾ ਗੋਸਪਾਲ ਸਰਕਾਰ ਦੇ ਆਸ਼ਕ ਹੋਏ ਨੇ ਜਿਨ੍ਹਾਂ ਦਾ ਨਾਮ ਹਜ਼ਰਤ ਯੂਸਫ ਮਿਸਰੀ ਜਦੋਂ ਵੀ ਗਿਆਰ ਮਸ਼ਰੀਫ ਹੋਣੀ ਆਪਣੇ ਪੀਰ ਦੇ ਨਾਮ ਦਾ ਸਤਕਾ ਲਟਾਉਣਾ ਕਦੇ ਵੇਲੇ ਨੂੰ ਖੰਜਾਇਆ ਹੀ ਨਹੀਂ ਗਿਆਰ ਮਸ਼ਰੀਫ ਦਾ ਖਤਮ ਕਵਾਲਾ ਤੇ ਸਤਕਾ ਵੀ ਲਟਾਉਂਦੇ ਸੀ ਔਰ ਲੋਕਾਂ ਦੇ ਵਿੱਚ ਲੰਗਰ ਵੀ ਤਕਸੀਮ ਕਰਦੇ ਸੀ ਕਦੇ ਵੇਲੇ ਨੂੰ ਖੰਜਾਇਆ ਨਹੀਂ ਬਿਮਾਰ ਰਹਿਣਾ ਸ਼ੁਰੂ ਹੋ ਗਏ ਬੜੇ ਹਕੀਮਾਂ ਕੋਲ ਬੜੇ ਵੈਦਾਂ ਦੇ ਕੋਲ ਜਾਣ ਜਾ ਕੇ ਵੇਖਿਆ ਕਿ ਤੋਂ ਮਰਜ਼ ਦਾ ਇਲਾਜ ਨਾ ਹੋਇਆ ਅਗੋ ਯੂਸਫ ਮਿਸਰੀ ਦੀ ਪਤਨੀ ਨੂੰ ਅਗੋ ਯੂਸਫ ਮਿਸਰੀ ਦੀ ਪਤਨੀ ਨੂੰ ਹਕੀਮ ਸਾਹਿਬ ਨੇ ਫਰਮਾਇਆ ਕਿ ਹੁਣ ਤੁਸੀਂ ਇਹਨਾਂ ਨੂੰ ਘਰ ਲੈ ਜਾਵੋ ਇਹ ਚੰਦ ਦਿਨਾਂ ਦੇ ਮਹਿਮਾਨ ਨੇ ਜਦੋਂ ਆਖਿਆ ਚੰਦ ਦਿਨਾਂ ਦੇ ਮਹਿਮਾਨ ਨੇ ਚਿਹਰੇ ਤੋਂ ਰੌਣਕ ਉੱਡ ਗਈ ਉਦਾਸੀ ਸ਼ਾਦੀ ਘਰ ਦੇ ਵਿੱਚ ਕੁਝ ਦਿਨ ਦੱਲ ਆਪਣੇ ਦਿਲ ਦੇ ਵਿੱਚ ਰੱਖੀ ਯੂਸਮਿਸਰੀ ਆਪਣੇ ਘਰ ਵਾਲੀ ਵੀ ਵੇਖ ਰਹੇ ਨੇ ਆਪਣੀ ਘਰ ਵਾਲੀ ਦੇ ਚਿਹਰੇ ਵਾਲੀ ਵੀ ਵੇਖਦੇ ਨੇ ਘਰ ਵਾਲਾ ਭਾਵੇਂ ਜਿੰਨਾ ਮਰਜੀ ਲੜਦਾ ਹੋਵੇ ਹਾਂਜੀ ਪਰ ਆਪਣੀ ਘਰ ਵਾਲੀ ਦੇ ਚਿਹਰੇ ਨੂੰ ਵੇਖ ਕੇ ਨਾ ਜਜਮੈਂਟ ਕਰ ਲੈਂਦਾ ਕਿ ਸ਼ਾਇਦ ਕੋਈ ਪਰੇਸ਼ਾਨੀ ਹੈ ਕੋਈ ਦੁੱਖ ਹੈ ਸੱਚਾ ਨਾ ਜੀ ਲੜਾਈ ਝਗੜੇ ਹਰ ਇੱਕ ਦੇ ਘਰ ਚ ਹੁੰਦੇ ਨੇ ਪਰ ਜਿਹੜਾ ਸੱਚਾ ਜੀਵਨ ਸਾਥੀ ਹੁੰਦਾ ਉਹ ਪਹਿਚਾਣ ਲੈਂਦਾ ਦੁੱਖ ਸੁੱਖ ਦਾ ਜਿਹੜਾ ਸਾਂਝਾ ਹੁੰਦਾ ਹੈ ਯੂਸੁਫ ਮਿਸਰੀ ਨੇ ਆਪਣੀ ਘਰ ਵਾਲੀ ਦੇ ਚਿਹਰੇ ਵੱਲ ਵੇਖਿਆ ਫਰਮਾਇਆ بیگم ਕੀ ਗੱਲ ਅੱਗੇ ਵਾਲੀ ਰੌਣਕ ਨਹੀਂ ਰਹੀ ਚਿਹਰੇ ਤੇ ਉਦਾਸ ਕਿਉਂ ਹੈ ਕਹਿੰਦੀ ਹਜ਼ੂਰ ਕੀ ਗੱਲ ਦੱਸਾਂ ਮੈਂ ਇਹ ਸੋਚ ਰਹੀਆ ਤੁਹਾਡੇ ਬਾਅਦ ਦੇ ਵਿੱਚ ਮੇਰਾ ਕੀ ਹੋਣਾ ਉਹ ਵੀ ਜਾਣੀ ਜਾਣ ਸੀ ਯੂਸੁਫ ਮਿਸਰੀ ਫਰਮਾਉਂਦੇ بیگم ਘਬਰਾਉਣਾ ਨਹੀਂ ਟੋਲਣਾ ਨਹੀਂ ਜੇ ਮੈਂ ਦੁਨੀਆਂ ਫਾਨੀ ਤੋਂ ਚਲਾ ਗਿਆ ਰੁਖਸਤ ਹੋ ਗਿਆ ਆਲविदा ਆ ਗਿਆ ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣੀ ਚਾਹੀਦੀ ਆਪਣੇ ਬੱਚਾ ਨੂੰ ਕੋਲ ਬੁਲਾ ਲਿਆ ਵਸੀਅਤ ਕੀਤੀ ਜੇ ਮੈਂ ਦੁਨੀਆ ਤੋਂ ਚਲਾ ਜਾਵਾਂ 11ਵੇਂ ਸ਼ਹਿਰ ਦਾ ਖਤਮ ਕਰਾਉਣਾ ਨਹੀਂ ਭੁੱਲਣਾ ਕਵਾਲੀ ਕਰਾਉਣਾ ਨਹੀਂ ਭੁੱਲਣਾ ਕਵਾਲਾਂ ਤੇ ਸਦਕਾ ਲਟਾਉਣਾ ਨਹੀਂ ਭੁੱਲਣਾ ਔਰ ਲੋਕਾਂ ਦੇ ਵਿੱਚ ਲੰਗਰ ਤਕਸੀਮ ਕਰਨਾ ਨਹੀਂ ਭੁੱਲਣਾ ਹਜ਼ੂਰ ਉਹ ਵੇਲਾ ਆ ਗਿਆ ਇਸ ਦੁਨੀਆ ਫਾਨੀ ਤੋਂ ਰੁਖਸਤ ਹੋਣ ਦਾ ਟਾਈਮ ਅਲਵਿਦਾ ਖੜਨ ਦਾ ਟਾਈਮ ਜਿਸ ਦਿਨ ਇਸ ਸੰਸੀ ਸਰੀਰ ਨੂੰ ਛੱਡਣਾ ਸੀ ਇਸ ਫਾਨੀ ਸੰਸਾਰ ਤੋਂ ਅਲਵਿਦਾ ਖੜਨਾ ਸੀ ਉਸ ਦਿਨ 11 ਮਿਥਰੀ 11ਵੇਂ ਵਾਲੇ ਦਿਨ ਯੂਸਫ ਮਿਥਰੀ ਦਾ ਇੰਤਕਾਲ ਹੋ ਗਿਆ ਅੰਦਰ ਜਨਾਜ਼ਾ ਪਿਆ ਮૈયਤ ਪਿਆ ਰਿਸ਼ਤੇਦਾਰ ਭੈਣ ਭਰਾ ਸਾਰੇ ਇਕੱਠੇ ਬੈਠੇ ਨੇ ਤੇ ਬਾਹਰ ਮਹਿਫਲ ਸਜੀ ਹੋਈ ਹੈ ਸਰਕਾਰ ਦੀ ਫਕੀਰੀ ਦਾ ਇਮਤਿਹਾਨ ਆ ਗਿਆ ਬਾਹਰ ਮਹਿਫਲ ਸਜੀ ਹੋਈ ਹੈ ਔਰ ਲੋਕਾਂ ਦੇ ਵਿੱਚ ਲੰਗਰ ਤਕਸੀਮ ਕੀਤਾ ਜਾ ਰਿਹਾ ਦਰਵਾਜ਼ੇ ਦੇ ਕੋਲ ਇੱਕ ਫਕੀਰ ਆ ਗਿਆ ਨਿਗਾ ਚਲੀ ਗਈ ਯੂਸਫ ਮਿਥਰੀ ਦੇ ਲੜਕੇ ਦੀ ਜਦੋਂ ਕੋਲ ਗਿਆ फरमाया हजूर तुम्हें भी लंगर तनावल कर लो अगो फकीर फरमा नहीं बचा यह लंगर मैं यूस मिस्री के खावगा जो आख्या यह लंगर मैं यूस मिस्री खावगा बच्चा सोची पै गया कि हम की जवाब देव हाथ बन के खड़ गया कल इदा है साढ़े अबू चाह दुनिया फानी तो रुखसित हो गए पर सू जाते जाते वसीयत करके गए कि किसी को कनों की खबर नहीं होनी चाहिए ਪਰ ਤੁਸੀਂ ਜਿੱਦ ਕਰ ਲਈ ਹੈ ਹਜ਼ੂਰ ਅੰਦਰ ਜਨਾਜ਼ਾ ਪਿਆ ਤੁਸੀਂ ਆਪਣੀ ਅੱਖੀਂ ਵੇਖ ਲੋ ਜਾ ਕੇ ਜਦੋਂ ਇੰਨੀ ਗੱਲ ਆਖੀ ਬੱਚਾ ਅੱਗੇ ਅੱਗੇ ਤੇ ਫਕੀਰ ਪਿੱਛੇ ਕੋਲ ਗਏ ਜਨਾਜ਼ੇ ਤੋਂ ਕਫਨ ਉਠਾ ਕੇ ਕੰਨ ਦੇ ਵਿੱਚ ਆਵਾਜ਼ ਦਿੱਤੀ ਉੱਠੀ ਉਸ ਮਿਸਰੀ ਉਹ ਸੱਜਣਾ ਸਾਨੂੰ ਘਰ ਬੁਲਾ ਗਿਆ ਬਸੁੱਤਾ ਪਿਆ ਇੰਨੀ ਗੱਲ ਆਖਣ ਦੀ ਧੀਰ ਸੀ ਹਜ਼ੂਰ ਉਹ ਜਿਹੜਾ ਸ਼ਖਸ ਉੱਠ ਕੇ ਖੜਾ ਹੋ ਗਿਆ ਯੂਸਮ ਮਿਸਰੀ ਉੱਠ ਕੇ ਬੈਠ ਗਏ ਉਹ ਹੈਰਾਨ ਪਰੇਸ਼ਾਨ ਰਿਸ਼ਤੇਦਾਰ ਭੈਣ ਭਰਾ ਔਰ ਯੂਸਮਿਸ਼ਰੀ ਸਵਾਲ ਕਰਦੇ ਨੇ ਸਰਕਾਰ ਤੁਸੀਂ ਕੌਣ ਹੋ ਅਗੋ ਫਕੀਰ ਜਵਾਬ ਦੇ ਰਿਹਾ ਕਹਿੰਦਾ ਸੱਜਣਾ ਤੈਨੂੰ ਸਾਡਾ ਫਿਕਰ ਹੈ ਸਾਨੂੰ ਤੇਰਾ ਫਿਕਰ ਨਹੀਂ ਹੋ ਸਕਦਾ ਉਹ ਜਿਹਦੇ ਨਾਂ ਦਾ ਸਤਕਾ ਲੁਟਾਉਂਦਾ ਹੈ ਜਿਹਦੇ ਨਾਂ ਦਾ ਗਰਮੀ ਸ਼ਰੀਫ ਦਾ ਖਤਮ ਕਰਵਾਉਂਦਾ ਹੈ ਉਹ ਬਗਦਾਦ ਦਾ ਮੀਰਾ ਗੌਸ ਨਹੀਂ ਹੈ ਜਦੋਂ ਆਖਿਆ ਬਗਦਾਦ ਦਾ ਮੀਰਾ ਗੌਸ ਨਹੀਂ ਆ ਖੁਸ਼ੀ ਦੇ ਨਾਲ ਫੁੱਲੇ ਨਾ ਸਮਾਏ ਕਫਨ ਮਾਰਿਆ ਸੈਡ ਤੇ ਕਰਕੇ ਗਲੀ ਦੇ ਵਿੱਚ ਹੋ ਕੇ ਦਿੰਦੇ ਫਿਰਦੇ ਨੇ ਕੀ ਕਹਿਰੇ ਜ਼ਰਾ ਗੌਰ ਫਰਮਾਇਓ ਅਸੀਂ ਪੀਰਾਂ ਦੇ ਪੀਰ ਨੂੰ ਮੰਨਦੇ ਹਾਂ ਸਾਡਾ ਪੀਰ ਹੈ ਪੀਰਾਂ ਦਾ ਪੀਰ ਯਾਰੋ ਅਸੀਂ ਪੀਰਾਂ ਦੇ ਪੀਰ ਨੂੰ ਮੰਨਦੇ ਹਾਂ ਸਾਡਾ ਪੀਰ ਹੈ ਪੀਰਾਂ ਦਾ ਪੀਰ ਯਾਰੋ ਜਿਹਨੂੰ ਕਾਮਲ ਮਰਸ਼ਦ ਮਿਲ ਜਾਂਦਾ ਨਾ ਫਿਰ ਗਲੀ ਗਲੀ ਹੋ ਕੇ ਦਿੰਦਾ ਫਿਰਦਾ ਗੁਰੂ ਦਾ ਦੇ ਰੋਟਾ ਦੇ ਰੇ ਜਿਹਨੂੰ ਮੁਰਸ਼ਿਦ ਮਿਲ ਜਾਣਾ ਕਾਮਲ ਅਸੀਂ ਪੀਰਾਂ ਦੇ ਪੀਰ ਨੂੰ ਮੰਨਦੇ ਹਾਂ ਸਾਡਾ ਪੀਰ ਹੈ ਪੀਰਾਂ ਦਾ ਪੀਰ ਯਾਰੋ ਜਿੱਧਰ ਦਿਲ ਕਰੇ ਉਧਰ ਮਾਰ ਦਿੰਦਾ ਇਹ ਤੇ ਹੱਥ ਤੱਕ ਦੀਰ ਦਾ ਪੀਰ ਯਾਰੋ ਹੋ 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 i ਸਰਕਾਰ ਦਾ ਹੈ ਉਹ ਨੂਰਬ ਵੀ ਕਹਿੰਦੇ ਨਹੀਂ ਮਾਫ ਕਰਦਾ ਫਿਰਦਵਾਸ ਦਾ ਕਸਮ ਰੱਬ ਦੀ ਸਿਨੇ ਗੰਦੇ ਪਿਆ ਸਾ ਖੁਸ਼ਾਫਾ ਕਰਦਾ ਲੋਕੀ ਕਾਬੇ ਦਾ ਕਰਦੇ ਤਵਾਫ ਹਾਫਿਜ਼ ਕਾਬਾ ਗੌਸ ਤੇ ਦਰ ਦਾ ਤਵਾਫ ਕਰਦਾ ਬਗਦਾਦ ਦੀਵਾਲੀ ਦਾ ਬਗਦਾਦ ਦੀਵਾਲੀ ਦਾ ਦੀਵਾਲੀ ਸਾਰੇ ਸਾਥੰਗ ਜਿੰਨੀ ਵੀ ਸੰਗਤ ਬੈਠੀ ਹੈ ਇਹ ਫਿਰ ਤੇ ਮੇਰੇ ਨਾਲ ਬੋਲਣਾ ਸਾਰਿਆਂ ਨੇ ਜਿਹੜੇ ਜਿਹੜੇ ਗੌਸਪਾਲ ਸਰਕਾਰ ਨੂੰ ਮੁਹੱਬਤ ਕਰਦੇ ਨੇ ਮੇਰੇ ਨਾਲ ਨਾਲ ਬੋਲਣਾ ਸਾਰਿਆਂ ਨੇ ਅਲਮਤਿਆ ਗੌਸਲੀ ਆਦਮ ਅਲਮਤਿਆ ਦਸਗੀਰ ਅਲਮਤਿਆ ਗੌਸੇ ਆਦਮ ਅਲਮਤਿਆ ਦਸਗੀਰ ਅਲਮਤਿਆ ਗੌਸੇ ਆਦਮ ਅਲਮਤਿਆ Oh. ਬਿਲਹਾਲ ਜ਼ਮਾਨੇ ਦੀ ਹੋ ਸਖੀ ਗਾਉਂਦੇ ਆਏ ਜਰਤੇ ਹੁੰਦੀ ਮੁਸ਼ਕਿਲ ਗਲ ਜ਼ਮਾਨੇ ਦੀ ਸਖੀ ਹੌਸਲੇ ਆਸਮਾਨ ਦੇ ਚਰਤੇ ਹੁਜ ਮੁਸ਼ਕਿਲ ਹੱਲ ਬਣੇ ਦੀ ਹੌਸਲੇ ਆਸਮਾਨ ਦੇ ਚਰਤੇ ਮੁਸ਼ਕਿਲ